ਤੇਜ਼ ਰਫ਼ਤਾਰ ਸਕੂਲੀ ਬੱਸ ਅਤੇ ਟਰੱਕ ਦੀ ਭਿਆਨਕ ਟੱਕਰ, 14 ਸਕੂਲੀ ਬੱਚੇ ਜ਼ਖਮੀ। ਬਰਨਾਲਾ-ਚੰਡੀਗੜ੍ਹ ਮੁੱਖ ਮਾਰਗ ਤੇ ਧਨੌਲਾ ਨੇੜੇ ਹਾਦਸਾ ਵਾਪਰਿਆ। ਰਾਹਗੀਰਾਂ ਨੇ ਐਂਬੂਲੈਂਸ ਦੀ ਮਦਦ ਨਾਲ ਜ਼ਖਮੀ ਬੱਚਿਆਂ ਨੂੰ ਸਿਵਲ ਹਸਪਤਾਲ ਧਨੌਲਾ ਵਿਖੇ ਦਾਖਲ ਕਰਵਾਇਆ। ਗ੍ਰੀਨ ਫੀਲਡ ਕਾਨਵੈਂਟ ਸਕੂਲ ਦਾਨਗੜ੍ਹ ਦੀ ਸਕੂਲੀ ਬੱਸ ਧਨੌਲਾ ਤੋਂ ਪਿੰਡ ਭੱਠਲ ਨੂੰ ਜਾਂਦੀ ਸੜਕ ਨੇੜੇ ਇੱਕ ਤੇਜ਼ ਰਫ਼ਤਾਰ ਸਕੂਲੀ ਬੱਸ ਦੀ ਟਰੱਕ ਨਾਲ ਟੱਕਰ ਹੋ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਬੱਸ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ। ਬੱਸ ਡਰਾਈਵਰ ਅਤੇ ਮਹਿਲਾ ਹੈਲਪਰ ਸਮੇਤ ਕਰੀਬ 14 ਬੱਚੇ ਜ਼ਖਮੀ ਹੋ ਗਏ। ਵਿਜ਼ੂਅਲ ਅਤੇ ਐਲੀਮੈਂਟਸ ਸੜਕ ਦੁਰਘਟਨਾ ਤੋਂ ਗੋਲੀ, ਜ਼ਖਮੀ ਸਕੂਲੀ ਬੱਚੇ ਅਤੇ ਸਟਾਫ, ਬੱਸ ਡਰਾਈਵਰ, ਹੈਲਪਰ, ਸਕੂਲੀ ਕੁੜੀ, ਚਸ਼ਮਦੀਦ ਗਵਾਹ ਅਤੇ ਡਾਕਟਰ ਦਾ ਚੱਕ। ਇਸ ਮੌਕੇ ਗੱਲਬਾਤ ਕਰਦਿਆਂ ਬੱਸ ਡਰਾਈਵਰ ਨੇ ਦੱਸਿਆ ਕਿ ਉਹ ਗ੍ਰੀਨ ਫੀਲਡ ਸਕੂਲ ਦਾਨਗੜ੍ਹ ਦੀ ਬੱਸ ਚਲਾਉਂਦਾ ਹੈ। ਅੱਜ ਸਵੇਰੇ ਜਦੋਂ ਉਹ ਆਪਣੇ ਬੱਚਿਆਂ ਨਾਲ ਸਕੂਲ ਜਾ ਰਿਹਾ ਸੀ ਤਾਂ ਸਾਹਮਣੇ ਤੋਂ ਆ ਰਹੇ ਕੈਂਟਰ ਨਾਲ ਬੱਸ ਦੀ ਟੱਕਰ ਹੋ ਗਈ। ਉਸਨੇ ਦੱਸਿਆ ਕਿ ਸਕੂਲ ਵਿੱਚ 40 ਦੇ ਕਰੀਬ ਬੱਚੇ ਸਨ, ਪਰ ਜ਼ਖਮੀਆਂ ਬਾਰੇ ਉਸ ਨੂੰ ਕੁਝ ਨਹੀਂ ਪਤਾ। ਉਸਨੇ ਦੱਸਿਆ ਕਿ ਬੱਸ ਅਤੇ ਕੈਂਟਰ ਦੀ ਆਹਮੋ-ਸਾਹਮਣੇ ਟੱਕਰ ਹੋ ਗਈ। ਇਸ ਸੰਬੰਧੀ ਚਸ਼ਮਦੀਦ ਇੰਦਰਜੀਤ ਸਿੰਘ ਨੇ ਦੱਸਿਆ ਕਿ ਬਠਿੰਡਾ ਚੰਡੀਗੜ੍ਹ ਰੋਡ ਤੇ ਪਿੰਡ ਭੱਠਲ ਨੇੜੇ ਸਕੂਲ ਬੱਸ ਅਤੇ ਟਰੱਕ ਵਿਚਕਾਰ ਹਾਦਸਾ ਵਾਪਰ ਗਿਆ। ਉਸਨੇ ਦੱਸਿਆ ਕਿ ਸਕੂਲ ਬੱਸ ਦੀ ਰਫ਼ਤਾਰ ਤੇਜ਼ ਹੋਣ ਕਾਰਨ ਬੱਸ ਟਰੱਕ ਦੇ ਪਿਛਲੇ ਹਿੱਸੇ ਨਾਲ ਟਕਰਾ ਗਈ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਇਸ ਸੰਬੰਧੀ ਸਰਕਾਰੀ ਹਸਪਤਾਲ ਧਨੌਲਾ ਦੇ ਡਾਕਟਰ ਨੇ ਦੱਸਿਆ ਕਿ ਅੱਜ ਸਵੇਰੇ ਕਰੀਬ 8 ਵਜੇ ਇੱਕ ਸਕੂਲੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਵਿੱਚ ਕਈ ਬੱਚੇ ਅਤੇ ਸਟਾਫ ਮੈਂਬਰ ਹਸਪਤਾਲ ਵਿੱਚ ਦਾਖਲ ਹੋਏ। ਉਸ ਨੂੰ ਤੁਰੰਤ ਮੁੱਢਲੀ ਸਹਾਇਤਾ ਦਿੱਤੀ ਗਈ। ਚਾਰ ਦੇ ਕਰੀਬ ਬੱਚਿਆਂ ਨੂੰ ਗੰਭੀਰ ਸੱਟਾਂ ਲੱਗਣ ਕਾਰਨ ਸਰਕਾਰੀ ਹਸਪਤਾਲ ਬਰਨਾਲਾ ਵਿਖੇ ਰੈਫਰ ਕਰ ਦਿੱਤਾ ਗਿਆ ਹੈ।
ਗ੍ਰੀਨ ਫੀਲਡ ਸਕੂਲ ਦੀ ਬੱਸ ਹੈ ਦਾਨਗੜ੍ਹ ਦੀ ਜੀ। ਇਹ ਸੰਗਰੂਰ ਕੰਨੀ ਆ ਰਹੀ ਸੀ ਜੀ। ਉਧਰ ਭੱਠਾ ਰੋਡ ਤੋਂ ਜੀ ਉਹਨੇ ਕੈਂਟਰ ਸਿੱਧਾ ਮੂਹਰੇ ਕਰਤਾ ਜੀ। ਜਾ ਕੇ ਭੱਠਾ ਕੰਨੀ ਸਿੱਧਾ ਇੱਧਰ ਧਨੌਲੇ ਕੰਨੀ ਬਾਈਪਾਸ ਤੋਂ ਕੱਟ ਤੋਂ ਸਿੱਧਾ ਮੂਹਰੇ ਕਰਤਾ ਜੀ।
ਕਿੰਨੇ ਬੱਚੇ ਸਵਾਰ ਸੀਗੇ ਵਿੱਚ?
ਬੱਚੇ 42 ਬੱਚੇ ਸਰ। ਹਾਂਜੀ।
ਕਿੰਨੇ ਵਜੇ ਦੀ ਗੱਲ ਹੈ ਸਰ?
ਹਾਂਜੀ ਸਰ।
ਕਿੰਨੇ ਵਜੇ ਦੀ ਘਟਨਾ?
ਇਹ 8 ਕੁ ਵਜੇ ਘਟਨਾ ਜੀ, 7:45 ਵਜੇ।
ਕਿੱਥੋਂ ਕਿੱਥੋਂ ਲੈ ਕੇ ਆ ਰਹੇ ਸੀ ਬੱਚੇ?
ਇਹ ਬੱਚੇ ਸਰ ਪੰਦੇ ਰਾਜੀ ਆ ਜੀ, ਕੋਟ ਤੋਂ ਕਾਲੇ ਕਹਿੰਦੇ ਬੱਚੇ।
ਤੇ ਸਕੂਲ ਨੂੰ ਜਾ ਰਹੇ ਸੀ?
ਹਾਂ, ਸਕੂਲ ਨੂੰ ਜਾ ਰਹੇ ਸਰ।
ਤੇ ਕਿੰਨੇ ਬੱਚੇ ਜ਼ਖਮੀ ਹੋਏ ਨੇ?
ਬੱਚੇ ਸਰ ਮੈਨੂੰ ਤਾਂ ਨਹੀਂ ਪਤਾ ਜੀ ਕਿੰਨੇ ਹੋਏ ਨੇ ਜੀ। ਅੰਦਰ ਲੈ ਕੇ ਨਾ ਲੈ ਆਈ ਚੱਕ ਕੇ। ਪੰਜ ਪੰਜ ਸੱਤ ਬੱਚਿਆਂ ਦਾ ਪਤਾ ਜੀ ਜਿਹੜੇ ਨਾਲ ਆਏ ਨੇ, ਉਹ ਦੂਜਿਆਂ ਦਾ ਕੁਛ ਪਤਾ ਨਹੀਂ ਜੀ।
ਸਿੱਧਮ ਸਿੱਧੀ ਟੱਕਰ ਹੋਈ ਹੈ?
ਸਿੱਧੇ ਉਹਦੀ ਟੱਕਰ ਹੋ ਗਈ ਆ, ਸਿੱਧਾ ਮੂਹਰੇ ਕਰਤਾ ਲਿਆ ਕੇ ਜੀ।
ਕਿਹੜੇ ਸਕੂਲ ਦੀ ਵੈਨ ਆ?
ਯਾਰ ਗ੍ਰੀਨ ਫੀਲਡ ਦੀ ਹੈ ਜੀ, ਦਾਨਗੜ੍ਹ ਸਕੂਲ ਦੀ ਜੀ।
ਕੀ ਗੱਲ ਹੋਈ ਹੈ? ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਸਕੂਲ ਜਾ ਰਹੇ ਸੀ ਜੀ।
ਕਿਹੜਾ ਪਿੰਡ ਹੈ?
ਰਾਜੀਆਂ।
ਰਾਜੀਓ ਤੋਂ ਆ ਰਹੇ ਸੀ। ਕਿੰਨੇ ਵਜੇ ਗੱਲ ਹੋਈ ਹੈ, ਕਿੱਥੇ ਹੋਈ ਹੈ?
ਪਤਾ ਨਹੀਂ।
ਕਿਵੇਂ ਹੋਇਆ ਐਕਸੀਡੈਂਟ?
ਤਾਂ ਮਿਸਤਰੀ ਤੇ ਰੇਟ ਤੇ?
ਨਹੀਂ, ਬੂਟਾ ਫੌਜੀ।
ਕਿਵੇਂ ਹੋਇਆ ਐਕਸੀਡੈਂਟ ਲੱਗਦਾ?
ਮੂਹਰੇ ਟਰੱਕ ਆ ਰਿਹਾ ਸੀ।
ਕਿੰਨੇ ਬੱਚੇ ਵਿੱਚ ਬੱਸ 'ਚ ਸੀਗੇ?
ਪਤਾ ਨਹੀਂ।
ਹੋਇਆ
ਇਹ ਅੱਜ ਦਾਣ ਆਪਣਾ ਵੱਡੇ ਹਾਈਵੇ ਤੋਂ ਭੱਠਣਾ ਰੋਡ ਤੇ ਜਿਹੜਾ ਜਾ ਰਿਹਾ ਸ਼ਹਿਰ ਨੂੰ ਰਸਤਾ, ਉਹਦੇ ਉੱਤੇ ਕੱਟ ਦੇ ਉੱਪਰ ਹੋਇਆ। ਉਧਰ ਸਕੂਲ ਵਾਲੀ ਗੱਡੀ ਵੀ ਆ ਰਹੀ ਸੀ, ਇਧਰੋਂ ਜੋ ਦੂਜਾ ਟਰੱਕ ਸੀਗਾ ਉਹ ਬਰਨਾਲਿਓਂ ਭੱਠਣਾ ਸਾਈਡ ਨੂੰ ਜਾ ਰਿਹਾ ਸੀ ਸ਼ਹਿਰ ਵੱਲ ਨੂੰ, ਤੇ ਉਧਰ ਗੱਡੀ ਵੀ ਆ ਰਹੀ ਸੀ ਰਫਤਾਰ ਦੇ ਵਿੱਚ। ਜਦੋਂ ਉਹ ਗੱਡੀ ਉਹਨੇ ਟਰੱਕ ਵਾਲੇ ਨੇ ਗੱਡੀ ਆਪਣੀ ਕ੍ਰਾਸ ਕਰਤੀ, ਟਰੱਕ ਸਾਰਾ ਲੰਘ ਗਿਆ, ਲੰਘ ਚੁੱਕਾ ਸੀ ਟਰੱਕ ਸਾਰਾ। ਮਗਰ ਟਰੱਕ ਦਾ ਡਾਲਾ ਖੁੱਲ੍ਹਾ ਸੀਗਾ ਤੇ ਉਧਰੋਂ ਮਗਰੋਂ ਸਕੂਲ ਵਾਲੀ ਗੱਡੀ ਆ ਰਹੀ ਸੀ, ਉਹ ਤੋਂ ਸਪੀਡ ਹੋਣ ਕਾਰਨ ਉਹ ਤੋਂ ਕੰਟਰੋਲ ਨਹੀਂ ਹੋਇਆ। ਜੇ ਮਾੜੇ ਮੋਟੇ ਬ੍ਰੇਕ ਲਾ ਦਿੰਦਾ ਉਹ, ਮਤਲਬ ਇਹ ਐਡਾ ਹਾਦਸਾ ਨਹੀਂ ਵਾਪਰਦਾ ਸੀਗਾ। ਉਹ ਟਰੱਕ 'ਚ ਪਿੱਛੋਂ ਵੱਜੀ, ਟਰੱਕ ਨਾਲ ਲੰਘ ਚੁੱਕਿਆ ਸੀਗਾ।
ਕਿਹੜੇ ਸਕੂਲ ਦੀ ਵੈਨ ਆ?
ਇਹ ਸ਼ਾਇਦ ਆਪਣਾ ਗ੍ਰੀਨਫੀਲਡ ਸਕੂਲ ਦੀ ਵੈਨ ਹੈ, ਗ੍ਰੀਨਫੀਲਡ ਸਕੂਲ ਹੈ ਜੀ।
ਜ਼ਖਮੀ ਹੋਇਆ ਬੱਚੇ?
ਬੱਚੇ ਹਾਂਜੀ, ਦੋ ਤਿੰਨ ਬੱਚਿਆਂ ਦੇ ਸੱਟਾਂ ਵੱਜੀਆਂ ਨੇ। ਹਾਂਜੀ। ਤੇ
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸਕੂਲਾਂ ਦੀਆਂ ਵੈਨਾਂ ਬਹੁਤ ਤੇਜ਼ ਰਫਤਾਰ ਨਾਲ ਚਲਾਉਂਦੇ ਆ, ਛੋਟੇ ਛੋਟੇ ਬੱਚੇ ਹੁੰਦੇ ਆ ਘਰਾਂ ਦੇ?
ਬਾਈ ਜੀ ਗੱਲ ਆਇਆ ਵੀ ਚਲੋ ਸਕੂਲਾਂ ਦਾ ਟਾਈਮ ਵੀ ਥੋੜਾ ਹੁੰਦਾ, ਬੱਚਿਆਂ ਨੂੰ ਵੀ ਲੈਂਦੇ ਕਰਦੇ ਵੀ ਲੇਟ ਹੋ ਜਾਂਦੇ ਨੇ, ਪਰ ਐਂ ਵੀ ਥੋੜਾ ਜਿਹਾ ਧਿਆਨ ਰੱਖਣਾ ਚਾਹੀਦਾ ਹਨਾ ਵੀ ਬੱਚੇ ਹੁੰਦੇ ਨੇ ਛੋਟੇ, ਵੀ ਦੇਖ ਕੇ ਚਲਾਉਣੀ ਚਾਹੀਦੀ ਗੱਡੀ। ਅੱਜ ਬਹੁਤ ਵੱਡਾ ਹਾਦਸਾ ਵਾਪਰ ਜਾਣਾ। ਚਲੋ ਸ਼ੁਕਰ ਮੰਨੋ ਵੀ ਥੋੜਾ ਹੋਇਆ, ਵੀ ਜੇ ਕਿ ਜ਼ਿਆਦਾ ਤੇਜ਼ ਰਫ਼ਤਾਰ ਹੁੰਦੀ ਜ਼ਿਆਦਾ ਨੁਕਸਾਨ ਹੋ ਜਾਂਦਾ ਜੀ।
ਅੱਜ ਤਕਰੀਬਨ 8:10 ਤੇ ਸਵੇਰੇ ਜੀ ਸਕੂਲ ਬੱਸ ਦਾ ਜਿਹੜਾ ਐਕਸੀਡੈਂਟ ਹੋਇਆ, ਉਹਦੇ ਵਿੱਚੋਂ ਵੱਖ-ਵੱਖ ਤਰ੍ਹਾਂ ਦੇ ਬੱਚੇ ਤੇ ਉਹਨਾਂ ਦੇ ਦੋ ਸਟਾਫ ਮੈਂਬਰ ਐਮਰਜੈਂਸੀ 'ਚ ਅਸੀਂ ਰਿਸੀਵ ਕੀਤੇ ਤੇ ਕੁਝ ਜਿਨ੍ਹਾਂ ਦੇ ਪੇਸ਼ੈਂਟਸ ਤੇ ਟਾਂਕੇ ਲੱਗਣੇ ਸੀ ਇਮੀਡੀਏਟਲੀ ਉਹ ਲਾ ਕੇ ਫਿਰ ਐਕਸਰੇ ਕਰਾਏ ਗਏ। ਤਕਰੀਬਨ ਤਿੰਨ ਬੱਚਿਆਂ ਦੇ ਤਾਂ ਫ੍ਰੈਕਚਰ ਆਇਆ, ਉਹਨਾਂ ਨੂੰ ਆਰਥੋ ਡਿਪਾਰਟਮੈਂਟ 'ਚ ਭੇਜ ਦਿੱਤਾ ਗਿਆ। ਇੱਕ ਦੇ ਸਿਰ 'ਚ ਸੱਟ ਸੀ, ਉਹਦੇ ਸ਼ਾਇਦ ਸੀਟੀ ਸਕੈਨ ਦੀ ਜ਼ਰੂਰਤ ਸੀ, ਉਹਨੂੰ ਵੀ ਰੈਫਰ ਕਰਕੇ ਅਸੀਂ ਸਿਵਲ ਹਸਪਤਾਲ ਬਰਨਾਲੇ 'ਚ ਭੇਜ ਦਿੱਤਾ ਹੈ। ਬਾਕੀ ਸਭ ਨੂੰ ਫਸਟ ਏਡ ਦੇ ਕੇ ਤੇ ਇੰਜੈਕਸ਼ਨ ਦੇ ਕੇ ਆਬਜ਼ਰਵੇਸ਼ਨ 'ਚ ਰੱਖ ਲਿਆ ਹੈ। ਜਿਹੜੇ ਜਿਹੜੇ ਠੀਕ ਪ੍ਰਤੀਤ ਹੋਈ ਜਾਣਗੇ, ਉਹਨਾਂ ਨੂੰ ਅਸੀਂ ਘਰ ਭੇਜ ਦੇਵਾਂਗੇ, ਪਰ ਰੱਬ ਦੀ ਕਿਰਪਾ ਨਾਲ ਕੈਜੂਅਲਟੀ ਕੋਈ ਨਹੀਂ ਹੋਈ ਤੇ ਜਿੰਨੇ ਐਡਮਿਟ ਕੀਤੇ ਨੇ ਸਾਰੇ ਦੇ ਸਾਰੇ ਸਟੇਬਲ ਨੇ।
ਧਨੌਲਾ ਦੇ ਗ੍ਰੀਨਫੀਲਡ ਸਕੂਲ ਦੀ ਇੱਕ ਬੱਸ ਜੋ ਕਿ ਬੱਚਿਆਂ ਨੂੰ ਲੈ ਕੇ ਪੰਧੇਰ ਕੋਟਦੋਨਾ ਏਰੀਏ ਦੇ ਬੱਚੇ ਸੀ ਉਹਦੇ ਵਿੱਚ, ਉਹਨਾਂ ਨੂੰ ਲੈ ਕੇ ਧਨੌਲੇ ਆ ਰਹੀ ਸੀ ਅਤੇ ਮੇਨ ਰੋਡ ਦੇ ਉੱਤੇ ਭੱਠਲਾਂ ਕੱਟ ਤੋਂ ਜਦੋਂ ਆਪਾਂ ਧਨੌਲੇ ਨੂੰ ਜਾਂਦੇ ਹਾਂ, ਉੱਥੇ ਇਹ ਜਿਹੜੀ ਬੱਸ ਹੈ ਇਹਦੀ ਇੱਕ ਜਿਹੜਾ ਟਰੱਕ ਜੋ ਯੂ ਟਰਨ ਲੈ ਰਿਹਾ ਸੀ ਉਹਦੇ ਨਾਲ ਟੱਕਰ ਹੋ ਕੇ ਉੱਥੇ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਕੁਛ ਬੱਚਿਆਂ ਦੇ ਜੋ ਸੱਟਾਂ ਲੱਗੀਆਂ ਸੀ। ਫੋਰਚੂਨੇਟਲੀ ਉਸੇ ਟਾਈਮ ਸਾਡੀ ਥਾਣਾ ਧਨੌਲਾ ਅਤੇ CIA ਦੀਆਂ ਟੀਮਾਂ ਦਾ ਲਾਅ ਐਂਡ ਆਰਡਰ ਦੇ ਸੰਬੰਧ ਵਿੱਚ ਇੱਕ ਨਾਕਾ ਲੱਗਿਆ ਹੋਇਆ ਸੀ ਜੋ ਨੇੜੇ ਹੀ ਸੀ, ਜੋ ਤੁਰੰਤ ਉੱਥੇ ਮੌਕੇ 'ਤੇ ਸਾਡੇ ਮੁਲਾਜ਼ਮ ਪਹੁੰਚ ਗਏ, ਜਿਨ੍ਹਾਂ ਨੇ ਸਾਰੇ ਜਿਹੜੇ ਬੱਚੇ ਸੀ ਉਸ ਬੱਸ ਦੇ ਵਿੱਚ ਉਹਨਾਂ ਨੂੰ ਸੁਰੱਖਿਅਤ ਬੱਸ ਵਿੱਚੋਂ ਬਾਹਰ ਕੱਢ ਕੇ ਅਤੇ ਤੁਰੰਤ ਉੱਥੇ ਸਿਵਲ ਹਸਪਤਾਲ ਧਨੌਲਾ ਭਰਤੀ ਕਰਾਇਆ, ਜਿਨ੍ਹਾਂ ਦੇ ਵਿੱਚੋਂ ਤਿੰਨ ਬੱਚੇ ਜਿਨ੍ਹਾਂ ਦੇ ਕੁਝ ਮਾਈਨਰ ਸੱਟਾਂ ਸੀ ਉਹਨਾਂ ਨੂੰ ਸਿਵਲ ਹਸਪਤਾਲ ਬਰਨਾਲਾ ਦਾ ਰੈਫਰ ਕੀਤਾ ਗਿਆ। ਬਾਕੀ ਸਾਰੇ ਬੱਚਿਆਂ ਨੂੰ ਫਸਟ ਏਡ ਦੇ ਕੇ ਅਤੇ ਉਹਨਾਂ ਦੇ ਘਰਾਂ ਵਿੱਚ ਪਹੁੰਚਾ ਦਿੱਤਾ ਗਿਆ।
ਜੋ ਸ਼ੁਰੂਆਤੀ ਪੜਤਾਲ ਕੀਤੀ ਗਈ, ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਬੱਸ ਦਾ ਡਰਾਈਵਰ ਸੀ, ਜਿਹਦਾ ਨਾਂ ਬੂਟਾ ਸਿੰਘ ਹੈ, ਵਾਸੀ ਪੰਧੇਰ, ਇਹ ਬੜੀ ਲਾਪਰਵਾਹੀ ਦੇ ਨਾਲ ਬੱਸ ਨੂੰ ਚਲਾ ਰਿਹਾ ਸੀ। ਜੋ ਅੱਗੇ ਟਰੱਕ ਸੀ, ਉਹ ਯੂ ਟਰਨ ਲੈ ਕੇ ਕਾਫੀ ਦੂਰ ਤੋਂ ਦਿਖ ਰਿਹਾ ਸੀ ਕਿ ਉਹ ਟਰੱਕ ਜਿਹੜਾ ਮੁੜ ਚੁੱਕਾ ਸੀ, ਯੂ ਟਰਨ ਆਲਮੋਸਟ ਉਹਨੇ ਲੈ ਵੀ ਲਿਆ ਸੀ, ਬਟ ਬਜਾਏ ਬੱਸ ਨੂੰ ਹੌਲੀ ਕਰਨ ਦੇ ਇਹਨੇ ਉਸ ਨੂੰ ਹੋਰਨ ਮਾਰਦਾ ਰਿਹਾ ਇਹ ਡਰਾਈਵਰ, ਅਤੇ ਉਹਦੇ ਜਿਹਦੇ ਕਰਕੇ ਇਹਦੀ ਜਾ ਕੇ ਉਹਦੇ ਟਰੱਕ ਦੇ ਪਿੱਛੇ ਬੈਕ ਸਾਈਡ ਦੇ ਵਿੱਚ ਟੱਕਰ ਵੱਜੀ। ਅਤੇ ਅਸੀਂ ਥਾਣਾ ਧਨੌਲਾ ਵਿਖੇ ਇਹ ਜਿਹੜਾ ਬੱਸ ਦਾ ਡਰਾਈਵਰ ਸੀ ਬੂਟਾ ਸਿੰਘ ਵਾਸੀ ਪੰਧੇਰ, ਇਹਦੇ ਖਿਲਾਫ 283 IPC ਅਧੀਨ FIR ਵੀ ਦਰਜ ਕਰ ਰਹੇ ਹਾਂ।
ਬੱਚੇ ਸਾਰੇ ਸੁਰੱਖਿਅਤ ਘਰਾਂ 'ਚ ਪਹੁੰਚ ਗਏ?
ਹਾਂਜੀ, ਸਾਰੇ ਕੁੱਲ 14 ਬੱਚੇ ਜਿਹੜੇ ਮਾਈਨਰ ਇੰਜਰੀਜ਼ ਦੇ ਨਾਲ ਸਿਵਲ ਹਸਪਤਾਲ ਧਨੌਲਾ ਦਾਖਲ ਕਰਵਾਏ ਗਏ ਸੀ, ਜਿਨ੍ਹਾਂ ਵਿੱਚੋਂ ਤਿੰਨ ਬੱਚਿਆਂ ਨੂੰ, ਉਹਨਾਂ ਦੇ ਵੀ ਮਾਈਨਰ ਇੰਜਰੀਜ਼ ਨੇ, ਕੋਈ ਖਤਰੇ ਵਾਲੀ ਗੱਲ ਨਹੀਂ ਹੈ, ਉਹਨਾਂ ਨੂੰ ਸਿਵਲ ਹਸਪਤਾਲ ਬਰਨਾਲਾ ਦਾ ਰੈਫਰ ਕੀਤਾ ਗਿਆ ਸੀ। ਬਾਕੀ ਸਾਰੇ ਬੱਚਿਆਂ ਨੂੰ ਫਸਟ ਏਡ ਦੇਣ ਤੋਂ ਬਾਅਦ ਉਹਨਾਂ ਦੇ ਘਰੋਂ ਘਰੀ ਧਨੌਲਾ ਪੁਲਿਸ ਵੱਲੋਂ ਪਹੁੰਚਾ ਦਿੱਤਾ ਗਿਆ।
ਜੇ ਕੋਈ ਐਕਸ਼ਨ ਹੋ?
ਜੀ ਬਿਲਕੁਲ, ਜਿਵੇਂ ਤੁਹਾਨੂੰ ਪਤਾ ਹੀ ਹੈ, ਕੁਛ ਸਮਾਂ ਪਹਿਲਾਂ ਹਰਿਆਣਾ ਦੇ ਮਹਿੰਦਰਗੜ੍ਹ ਵਿਖੇ ਇੱਕ ਵੱਡਾ ਹਾਦਸਾ ਸਕੂਲ ਬੱਸ ਨਾਲ ਵਾਪਰਿਆ ਸੀ, ਜਿਹਦੇ ਸੰਬੰਧ ਵਿੱਚ ਹੁਣ ਬਰਨਾਲਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸੇਫ ਸਕੂਲ ਵਾਹਨ ਸਕੀਮ ਤਹਿਤ ਜ਼ਿਲ੍ਹੇ ਦੇ ਸਾਰੇ ਹੀ ਜਿਹੜੇ ਪ੍ਰਾਈਵੇਟ ਸਕੂਲਸ ਨੇ, ਉਹਨਾਂ ਦੀਆਂ ਬੱਸਾਂ ਦੀ ਚੈਕਿੰਗ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਦੀਆਂ ਜੁਆਇੰਟ ਟੀਮਾਂ ਬਣਾ ਕੇ ਸਾਰੇ ਹੀ ਸਕੂਲਾਂ ਦੀਆਂ ਜਿਹੜੀਆਂ ਬੱਸਾਂ ਨੂੰ ਸੁਰੱਖਿਆ ਦੇ ਲਿਹਾਜ਼ ਤੋਂ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੀਆਂ ਵੀ ਬੱਸਾਂ ਦੀ ਵੱਲੋਂ ਸੁਰੱਖਿਆ ਦੀਆਂ ਜੋ ਹਦਾਇਤਾਂ ਨੂੰ ਪਾਲਣਾ ਨਹੀਂ ਕੀਤੀ ਜਾ ਰਹੀ, ਉਹਨਾਂ ਦੇ ਚਲਾਨ ਵੀ ਕੀਤੇ ਜਾ ਰਹੇ ਨੇ, ਉਹਨਾਂ ਨੂੰ ਬਾਉਂਡ ਵੀ ਕੀਤਾ ਜਾ ਰਿਹਾ। ਇਹ ਅਸੀਂ ਹੁਣ ਇਹਦੇ 'ਚ ਦੇਖਾਂਗੇ ਜੀ। ਜੋ ਫਿਲਹਾਲ ਜੋ ਸ਼ੁਰੂਆਤੀ ਜਿਹੜੀ ਗੱਲਬਾਤ ਆ, ਉਹ ਤਾਂ ਅਣਗਹਿਲੀ ਡਰਾਈਵਰ ਦੀ ਸਾਹਮਣੇ ਆਈ ਹੈ, ਬਟ ਜਿਹੜੀ ਬੱਸ ਹੈ ਉਹਦੀ ਵੀ ਅਸੀਂ ਚੈਕਿੰਗ ਕਰਾਂਗੇ। ਜੋ ਸਾਡੀ ਜੁਆਇੰਟ ਟੀਮ ਆ ਸਿਵਲ ਪ੍ਰਸ਼ਾਸਨ ਦੇ ਨਾਲ, ਉਹ ਚੈੱਕ ਕਰੇਗੀ ਕਿ ਜਿਹੜੀਆਂ ਵੀ ਸੇਫਟੀ ਸੰਬੰਧੀ ਗਾਈਡਲਾਈਨਸ ਨੇ ਜੋ ਬੱਸ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਉਹ ਮੌਜੂਦ ਹਨ ਜਾਂ ਨਹੀਂ। ਜੇਕਰ ਕੋਈ ਵੀ ਕੋਤਾਹੀ ਇਹਦੇ ਵਿੱਚ ਸਾਹਮਣੇ ਆਉਂਦੀ ਹੈ ਤਾਂ ਸੰਬੰਧਿਤ ਸਕੂਲ ਪ੍ਰਸ਼ਾਸਨ ਦੇ ਉੱਤੇ ਵੀ, ਸੰਬੰਧਿਤ ਅਧਿਕਾਰੀ ਦੇ ਉੱਤੇ ਵੀ ਕਾਰਵਾਈ ਕੀਤੀ ਜਾਏਗੀ।